ਦਸ ਬਾਰਾਂ ਸਾਲ ਤੋਂ ਪੁਰਾਣਾ ਸਾਡਾ ਕਾਰੋਬਾਰ ਚੱਲ ਰਿਹਾ ਸੀ ਉਹਨਾਂ ਨਾਲ। ਇਹ ਫਰੈਂਡ ਸਰਕਲ ਸੀ, ਸਾਡੇ ਨਾਲ ਠੱਗੀ ਕਰਕੇ, ਸਾਰੇ ਬਾਜ਼ਾਰ ਨਾਲ ਠੱਗੀ ਕਰਕੇ।
ਲਾਸਟ ਵਾਰੀ ਇਹਨਾਂ ਨੂੰ ਸੋਨਾ ਦਿੱਤਾ ਮੈਂ, ਉਸ ਤੋਂ ਬਾਅਦ ਇਹਨਾਂ ਦੀ ਨੀਤ ਹੋ ਗਈ ਖਰਾਬ, ਠੀਕ ਹੈ ਨਾ? ਇਹ ਸੋਨਾ ਲੈ ਕੇ ਹੋ ਗਏ ਫਰਾਰ।
ਕੀਮਤ ਦੀ ਕ੍ਰੈਡਿਟ ਚੌਦਾਂ ਕਰੋੜ ਘੱਟੋ ਘੱਟ ਸਰ ਸੋਨਾ ਲੈ ਕੇ ਫਰਾਰ ਹੋਏ ਨੇ।
ਰੋਜ਼ ਥਾਣੇ ਥਾਣੇ ਚੱਕਰ ਕੱਟਦੇ ਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਮੇਰੇ ਕਾਰੀਗਰ ਆ ਤੇ ਮੈਂ ਇਹਨਾਂ ਨੂੰ ਸੋਨਾ ਦਿੰਦਾ ਸੀਗਾ ਤੇ ਮੇਰਾ ਮਾਲ ਬਣਾ ਕੇ ਮੈਨੂੰ ਦਿੰਦੇ ਸੀ।
ਕਹਿੰਦੇ ਨੇ ਕਿ ਫਾਈਲ ਅੱਗੇ ਤੋਰਦੇ ਨੇ, ਮੇਰਾ ਸਾਰਾ ਘਰ-ਬਾਰ ਸਾਰਾ ਵਿਕਣ ਤੇ ਆਇਆ ਹੈ।
ਇਹਨਾਂ ਦਾ ਫੁੱਫੜ ਜਿਹੜਾ ਵਾ, ਠੀਕ ਆ, ਸਬ ਇੰਸਪੈਕਟਰ ਵਾ ਤਰਨ ਤਾਰਨ, ਉਹ ਰਲਿਆ ਹੋਇਆ ਨਾਲ ਅਰਜਿੰਦਰ ਸਿੰਘ।
ਉਹ ਫੁੱਫੜ ਨਾਲੋਂ ਸਾਨੂੰ ਉਲਟੀਆਂ ਧਮਕੀਆਂ ਲਾਉਂਦੇ ਆ, ਤੁਹਾਨੂੰ ਗੋਲੀਆਂ ਮਾਰ ਦੇਣੀਆਂ, ਤੁਹਾਨੂੰ ਇਹ ਕਰ ਦੇਣਾ, ਤੁਹਾਨੂੰ ਉਹ ਕਰ ਦੇਣਾ, ਉਲਟਾ ਨੂੰ ਹਰਾਸਮੈਂਟ ਕਰਦੇ ਆ।
ਜੇ ਇਹਨਾਂ ਨੇ ਨਾ ਤੋਰੀ ਇੱਕ ਜਾਂ ਦੋ ਦਿਨ, ਫਿਰ ਭਾਜੀ ਧਰਨਾ ਇਹ ਇਹੋ ਜਿਹਾ ਲਾਵਾਂਗੇ ਕਿ ਪਤਾ ਲੱਗੂ ਇੱਕ ਵਾਰੀ ਕਿ ਧਰਨਾ ਲੱਗਾ।
ਤੁਹਾਡਾ ਕਿੰਨਾ ਜੀ?
ਮੇਰੇ ਇਕੱਲੇ ਦਾ ਡੇਢ ਕਰੋੜ ਜੀ।
ਮਾਮੇ ਦੇ ਮਾਲ ਨਾਲ ਹੀ ਠੱਗੀ ਮਾਰ ਗਏ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ।
ਚਾਰ ਸੌ ਇਕਾਹਠ ਗ੍ਰਾਮ ਸੋਨੇ ਦੀ ਉਹਦੀ ਕੀਮਤ ਹੈਗੀ ਜੀ ਚੌਂਹਠ ਲੱਖ ਰੁਪਏ।
ਮੇਰੇ ਨਾਲ ਧੋਖਾ ਹੋਇਆ ਜੇ ਭਾਜੀ ਸਾਢੇ ਚਾਰ ਸੌ ਗ੍ਰਾਮ ਸੋਨੇ ਦਾ, ਠੀਕ ਆ। ਦੋ ਮਹੀਨੇ ਤੋਂ ਪਰੇਸ਼ਾਨ ਹੋ ਰਹੇ ਆਪਾਂ, ਸਾਡੀ ਕੋਈ ਕਾਰਵਾਈ ਨਹੀਂ ਹੋ ਰਹੀ, ਠੀਕ ਆ। ਤੇ ਠੱਗੀ ਮੇਰੀ ਇਹਨਾਂ ਨੇ ਇਸ ਤਰ੍ਹਾਂ ਮਾਰੀ ਕਿ ਮੇਰੇ ਕਾਰੀਗਰ ਆ, ਠੀਕ ਆ ਨਾ, ਮੇਰੇ ਕਾਰੀਗਰ ਆ ਤੇ ਮੈਂ ਇਹਨਾਂ ਨੂੰ ਸੋਨਾ ਦਿੰਦਾ ਸੀਗਾ ਤੇ ਮੇਰਾ ਮਾਲ ਬਣਾ ਕੇ ਮੈਨੂੰ ਦਿੰਦੇ ਸੀ ਇਹ, ਠੀਕ ਹੈ ਨਾ। ਤੇ ਲਾਸਟ ਵਾਰੀ ਇਹਨਾਂ ਨੂੰ ਸੋਨਾ ਦਿੱਤਾ ਮੈਂ, ਤੇ ਉਸ ਤੋਂ ਬਾਅਦ ਇਹਨਾਂ ਦੀ ਨੀਤ ਹੋ ਗਈ ਖਰਾਬ ਠੀਕ ਹੈ ਨਾ।
ਜੀ,
ਇਹ ਸੋਨਾ ਲੈ ਕੇ ਹੋ ਗਏ ਫਰਾਰ ਤੇ ਇਹਨਾਂ ਦਾ ਫੁੱਫੜ ਜਿਹੜਾ ਵਾ, ਠੀਕ ਆ, ਸਬ ਇੰਸਪੈਕਟਰ ਵਾ ਤਰਨ ਤਾਰਨ, ਉਹ ਰਲਿਆ ਹੋਇਆ ਨਾਲ ਅਰਜਿੰਦਰ ਸਿੰਘ, ਠੀਕ ਹੈ ਨਾ, ਉਹ ਨਾਲ ਰਲਿਆ ਵਾ ਤੇ ਉਹ ਇਹਨਾਂ ਦੀ ਸਪੋਰਟ ਕਰ ਰਿਹਾ ਵਾ, ਉਹ ਸਾਨੂੰ ਧਮਕੀਆਂ ਵੀ ਲਗਾ ਰਿਹਾ ਉਹ।
ਤੁਹਾਡੇ ਕੋਲ ਪ੍ਰੂਫ ਹੈਗਾ ਕੋਈ?
ਸਾਡੇ ਕੋਲੇ ਸਾਰੇ ਪ੍ਰੂਫ ਹੈ, ਪੂਰੇ ਰਿਕਾਰਡਿੰਗਾਂ ਸਾਰੇ ਕੁਝ ਸਾਡੇ ਕੋਲ ਆ।
ਰਿਕਾਰਡਿੰਗਾਂ ਸਾਰੀਆਂ ਪਈਆਂ ਸਾਡੇ ਕੋਲ।
ਪੁਲਿਸ ਅਧਿਕਾਰੀਆਂ ਨੂੰ ਤੁਸੀਂ ਉਹ ਰਿਕਾਰਡਿੰਗ ਅਪਲੋਡ
ਤੇ ਉਹ ਪੁਲਿਸ ਹੋਣ ਦਾ ਮੇਨ ਮਤਲਬ ਹੈ ਕਿ ਪੁਲਿਸ ਹੋਣ ਦਾ ਉਹ ਫਾਇਦਾ ਉਠਾ ਰਿਹਾ, ਠੀਕ ਹੈ ਨਾ।
ਫਾਇਦਾ ਉਠਾ ਰਿਹਾ।
ਤੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕੁਝ ਨਹੀਂ ਕਰ ਸਕਦੇ।
ਉਹਨਾਂ 'ਚ ਪੁਲਿਸ ਅਧਿਕਾਰੀ ਨੂੰ ਮਿਲੇ ਜੇ, ਉਹਨਾਂ ਦੇ ਵੱਲੋਂ ਕੀ ਆਸ਼ਵਾਸਨ
ਤੇ
ਕੀ ਹੈ ਪ੍ਰਸ਼ਾਸਨ
ਉਹਨਾਂ ਵੱਲੋਂ
ਪੁਲਿਸ
ਆਪਣੇ
ਆਪਣੇ
ਸਾਨੂੰ ਇਹਨਾਂ ਨੇ ਸਾਨੂੰ ਇਹਨਾਂ ਨੇ ਇਹ ਵਿਸ਼ਵਾਸ ਦਵਾਇਆ ਵਾ ਕਿ ਤੁਹਾਡੀ ਅਸੀਂ ਕਾਰਵਾਈ ਕਰਤੀ ਆ, ਫਾਈਲ ਅੱਗੇ ਤੋਰਤੀ ਆ, ਠੀਕ ਹੈ ਨਾ। ਤੇ ਅੱਜ ਦਾ ਦਿਨ ਆ, ਸਾਨੂੰ ਇਹਨਾਂ ਨੇ ਕਿਹਾ ਕੋਈ ਵਿਸ਼ਵਾਸ ਦਵਾਇਆ ਵਾ, ਜੇ ਇਹਨਾਂ ਨੇ ਨਾ, ਇੱਕ ਮਿੰਟ, ਜੇ ਇਹਨਾਂ ਨੇ ਨਾ ਤੋਰੀ ਇੱਕ ਜਾਂ ਦੋ ਦਿਨ, ਫਿਰ ਭਾਜੀ ਧਰਨਾ ਇਹ ਇਹੋ ਜਿਹਾ ਲਾਵਾਂਗੇ ਕਿ ਪਤਾ ਲੱਗੂ ਇੱਕ ਵਾਰੀ ਕਿ ਧਰਨਾ ਲੱਗਾ, ਫਿਰ ਉਨੀ ਦੇਰ ਅਸੀਂ ਉੱਠਣਾ ਨਹੀਂਗਾ, ਠੀਕ ਹੈ ਨਾ।
ਆਪਾਂ ਦੋ ਦਿਨ ਵੇਟ ਕਰਾਂਗੇ ਸਿਰਫ।
ਤੇ ਮੈਨੂੰ ਇਹ ਸਮਝ ਲਓ ਕਿ ਮੈਨੂੰ ਮੈਂ ਮਾਮੂ ਇਹਨਾਂ ਦਾ ਮਾਮਾ ਬਣਿਆ ਸੀ, ਮੈਨੂੰ ਮਾਮਾ ਬਣਾਇਆ ਸੀ ਇਹਨਾਂ ਨੇ ਬਚਪਨ ਤੋਂ। ਇੰਨੀ ਇਹਨਾਂ ਦੀ ਮਾਂ ਦਾ ਵਿਆਹ ਆਪਣੇ ਹੱਥੀਂ ਕੀਤਾ ਸੀ, ਠੀਕ ਹੈ ਨਾ। ਉਸ ਤਰੀਕੇ ਨਾਲ ਮੈਂ ਇਹਨਾਂ ਦਾ ਮਾਮਾ ਹੀ ਲੱਗਦਾ ਸੀਗਾ। ਤੇ ਮੇਰੇ ਕੋਲ ਪਤਾ ਨਹੀਂ ਕਿੰਨੀ ਕੁ ਵਾਰੀ ਇਹ ਸੋਨਾ ਲੈ ਕੇ ਗਏ, ਠੀਕ ਆ। ਪਰ ਇਹਨਾਂ ਨੇ ਮੇਰਾ ਇਹਨਾਂ ਨੇ ਕਮ ਸੇ ਕਮ ਵੀ ਦਸ ਬਾਰਾਂ ਤੇਰਾਂ ਸਾਲ ਪੁਰਾਣਾ।
ਕਿੰਨਾ ਪੁਰਾਣਾ ਰਿਲੇਸ਼ਨ ਸੀਗਾ?
ਮੈਂ ਕਿ ਮਾਮਾ ਬਣੇ ਤੇ ਮਾਮੇ ਦੇ ਨਾਲ ਹੀ ਠੱਗੀ ਮਾਰ ਗਏ।
ਮਾਮੇ ਦੇ ਮਾਲ- ਨਾਲ ਹੀ ਠੱਗੀ ਮਾਰ ਗਏ। ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ, ਠੀਕ ਹੈ ਨਾ। ਤੇ ਟੌਰ ਨਾਲ ਤੁਰੇ ਫਿਰਦੇ ਬਾਜ਼ਾਰਾਂ ਦੇ ਵਿੱਚ ਤੇ ਉੱਤੋਂ ਸਟੇਟਸ ਪਾਉਂਦੇ ਆ, ਖਤਰਨਾਕ ਭੈੜੇ ਭੈੜੇ ਸਟੇਟਸ ਪਾਉਂਦੇ ਆ ਜਿ- ਜਿਨ੍ਹਾਂ ਨਾਲ ਅਸੀਂ ਪਾਗਲ ਜਿਹੜੀ ਸਾਡਾ ਦਿਮਾਗ ਖਰਾਬ ਹੋਵੇ, ਅਸੀਂ ਲੜੀਏ।
ਮੇਰੇ ਨਾਲ ਇੱਕ ਕਿਲੋ ਕਰੋੜ ਦੀ ਦੋ ਭਰਾ ਠੱਗੀ ਕਰਕੇ ਦੋ ਮਹੀਨੇ ਪਹਿਲਾਂ ਇੱਥੋਂ ਭੱਜ ਗਏ ਨੇ ਤੇ ਮੈਂ ਦੋ ਮਹੀਨੇ ਤੋਂ ਦਰਖਾਸਤ ਦਿੱਤੀ ਹੋਈ ਹੈ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ ਏਸੀਪੀ ਸਾਹਿਬ ਕੋਲ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਆਏ ਸੀ ਕਿ ਏਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਵਾਇਆ ਕਿ ਅੱਜ ਦੋ ਤਿੰਨ ਵਜੇ ਤੱਕ ਮੈਂ ਫਾਈਲ ਅੱਗੇ ਤੋਰ ਕੇ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗਾ।
ਠੱਗੀ ਦਾ ਸ਼ਿਕਾਰ ਕਿੱਦਾਂ ਹੋਏ ਤੁਸੀਂ, ਕਿੱਦਾਂ ਉਹਦੇ?
ਸਾਡਾ ਉਹਨਾਂ ਨਾਲ ਅ, ਕਾਰੋਬਾਰ ਮੈਂ ਜਿੱਦਾਂ ਸਾਡਾ ਫਰੈਂਡ ਸਰਕਲ ਸੀ, ਉਹਨਾਂ ਨਾਲ ਕਾਰੋਬਾਰ ਸਾਡਾ ਲੈਣ ਦੇਣ ਸੀ, ਰੋਜ਼ ਚੱਲਦਾ ਸੀ ਤਿੰਨ ਚਾਰ ਸਾਲਾਂ ਤੋਂ। ਬਟ ਉਹਨਾਂ ਨੇ ਇਸ ਟਾਈਮ ਆ ਕੇ ਦੋ ਮਹੀਨੇ ਤੋਂ ਪਹਿਲਾਂ ਘਰੋਂ ਭੱਜ ਗਏ ਨੇ ਸਾਰੇ।
ਅੱਛਾ ਜੀ।
ਦਸ ਕਿਲੋ ਦਾ ਫਰਾਡ ਕਰਕੇ ਅ- ਇੱਕ ਸਿਮਰਨਜੀਤ ਸਿੰਘ ਤੇ ਰਮਨਦੀਪ ਸਿੰਘ, ਇਹਨਾਂ ਦਾ ਨਾਲ ਸਾਰੇ ਨਾਲ ਫਰਾਡ ਹੋਇਆ।
ਅੱਛਾ ਜੀ।
ਕਿੰਨੀ ਕੀਮਤ ਬਣਦੀ ਟੋਟਲ ਸੋਨੇ ਦੀ?
ਕਿੰਨੀ
ਕੀਮਤ ਦੀ ਕ੍ਰੈਡਿਟ ਚੌਦਾਂ ਕਰੋੜ ਘੱਟੋ ਘੱਟ ਸਰ ਸੋਨਾ ਲੈ ਕੇ ਫਰਾਰ ਹੋਏ ਨੇ।
ਸਾਰੇ
ਚੌਦਾਂ ਕਰੋੜ ਦੀ ਠੱਗੀ ਹੋਈ ਹੈ।
ਸਾਰੇ ਬਾਜ਼ਾਰ ਦਾ।
ਸਾਰੇ ਬਾਜ਼ਾਰ ਦਾ ਚੌਦਾਂ ਕਰੋੜ ਆ
ਮੈਂ ਕਿ ਪੂਰੇ ਬਾਜ਼ਾਰ ਦੇ
ਅੱਛਾ ਜੀ।
ਤੇ ਇਸ ਮੁੰਡੇ ਦਾ ਇਕੱਲੇ ਦਾ ਡੇਢ ਕਰੋੜ ਆ।
ਵਿੱਚ ਚੌਦਾਂ ਕਰੋੜ ਦੀ ਠੱਗੀ ਹੋਈ ਹੈ।
ਤੁਹਾਡਾ ਕਿੰਨਾ ਜੀ?
ਮੇਰੇ ਇਕੱਲੇ ਦਾ ਡੇਢ ਕਰੋੜ ਜੀ।
ਹੁਣ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਕਹਿੰਦੇ ਨੇ ਕਿ ਫਾਈਲ ਅੱਗੇ ਤੋਰਦੇ ਨੇ। ਮੇਰਾ ਸਾਰਾ ਘਰ-ਬਾਰ ਸਾਰਾ ਵਿਕਣ ਤੇ ਆਇਆ ਹੈ। ਮੈਂ ਸਾਰਾ ਬਾਜ਼ਾਰ 'ਚ ਮੋਹਤਬਰ ਬੰਦੇ ਸਾਡੇ ਨਾਲ ਸਾਰੇ ਆਏ ਨੇ, ਐਸੋਸੀਏਸ਼ਨ ਦੇ ਸਾਰੇ ਪ੍ਰਧਾਨ ਆਏ ਸੀ, ਨਾਲ ਕੌਂਸਲਰ ਸਾਹਿਬ ਆਏ ਸੀ ਹੁਣੇ, ਉਹਨਾਂ ਨੂੰ ਸਾਰੇ ਮਿਲ ਕੇ ਹੁਣੇ ਆਏ ਆ। ਹੁਣ ਆਪਾਂ ਸਾਰੇ ਐਸਪੀ ਆਫਿਸ ਦੇ ਸ- ਅ, ਸਾਹਿਬ ਕੋਲ ਚੱਲੇ ਆ, ਉਹਨਾਂ ਕੋਲ ਕਿਸੇ ਫਾਈਲ ਅੱਗੇ ਤੋਰ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ, ਹਾਂਜੀ ਹਾਂਜੀ।
ਠੀਕ ਹੈ।
ਕਾਰਵਾਈ ਕਿਉਂ ਨਹੀਂ ਹੋਈ ਜੀ ਹਾਲੇ ਤੱਕ?
ਕਾਰਵਾਈ ਪਤਾ ਨਹੀਂ ਜੀ, ਉਹਦੇ ਏਸੀਪੀ ਸਾਹਿਬ ਦੱਸਣਗੇ ਕਿਉਂ ਨਹੀਂ ਹੋਈ ਕਾਰਵਾਈ, ਕਿ ਉਹਨਾਂ ਦਾ ਇੱਕ ਫੁੱਫੜ ਹੈ ਕਿ ਜੋ ਸਬ ਇੰਸਪੈਕਟਰ, ਉਹ ਸਾਨੂੰ ਅੱਗੇ ਧਮਕੀਆਂ ਲਾਉਂਦਾ ਹੈ ਕਿ ਤੁਸੀਂ ਕਾਰਵਾਈ ਕਰਕੇ ਵਿਖਾਓ, ਕੁਛ ਨਹੀਂ ਹੋਣਾ ਤੁਹਾਡੇ ਕੋਲ।
ਉਹਨਾਂ ਦਾ ਵੀ ਇਹੀ ਕੰਮ ਸੀ, ਉਹ ਵੀ ਇਹੀ ਕੰਮ ਕਰਦੇ ਸੀ।
ਉਹਨਾਂ ਦਾ ਹਾਂਜੀ, ਉਹਨਾਂ ਦਾ ਵੀ ਇਹੀ ਕੰਮ ਹੈ ਜੀ।
ਹਾਂ,
ਨਹੀਂ, ਉਹ ਤਾਂ ਫੁੱਫੜ ਹੈ, ਸਬ ਇੰਸਪੈਕਟਰ ਹੈਗਾ ਆ। ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਸੋਨੇ ਦਾ ਕੰਮ ਹੈ। ਉਹ ਫੁੱਫੜ ਨਾਲ ਉਹ ਸਾਨੂੰ ਉਲਟੀਆਂ ਧਮਕੀਆਂ ਲਾਉਂਦੇ ਆ, ਤੁਹਾਨੂੰ ਗੋਲੀਆਂ ਮਾਰ ਦੇਣੀਆਂ, ਤੁਹਾਨੂੰ ਇਹ ਕਰ ਦੇਣਾ, ਤੁਹਾਨੂੰ ਉਹ ਕਰ ਦੇਣਾ, ਉਲਟਾ ਨੂੰ ਹਰਾਸਮੈਂਟ ਕਰਦੇ ਆ।
ਮਤਲਬ ਸਪੋਰਟ ਕਰਦਾ ਮੁੰਡਿਆਂ ਸਪੋਰਟ ਕਰਦਾ ਮੁੰਡਿਆਂ ਦੀ।
ਹਰਾਸਮੈਂਟ ਹਰਾਸਮੈਂਟ ਕਰ।
ਹਾਂਜੀ, ਹਰਾਸਮੈਂਟ ਕਰਦੇ ਉਲਟਾ ਨੂੰ।
ਠੀਕ ਹੈ ਜੀ।
ਉਹ ਸਾਹਿਲ ਤੇ ਮੋਹਿਤ ਜ਼ਿੰਮੇਵਾਰ ਹੋਣਗੇ ਜੀ।
ਠੀਕ ਹੈ।
ਇੱਕ ਸਰ ਸਾਨੂੰ ਸਿਮਰਨਜੀਤ ਸਿੰਘ ਹੈ, ਮੇਰੀ ਫਰਮ ਦਾ ਨਾਮ ਸਦੇਸ਼ ਜਵੈਲਰਸ ਹੈ।
ਹਾਂ।
ਮੇਰੇ ਨਾਲ ਚਾਰ ਸੌ ਇਕਾਹਠ ਗ੍ਰਾਮ ਸੋਨੇ ਦੀ ਠੱਗੀ ਹੋਈ ਹੈ, ਜਿਹਦੇ ਮੈਂ ਵਿਦ ਪ੍ਰੂਫ ਵਿਦ ਬਿੱਲ ਆਪਣੀ ਸਾਰੀ ਸਟਾਕ ਸਟੇਟਮੈਂਟ ਸਾਰਾ ਕੁਝ ਵਿਦ ਬਿੱਲ ਲਾਏ ਨੇ।
ਹੂੰ।
ਅਜੇ ਤੱਕ ਦੋ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਸਰ ਹੋਈ।
ਠੱਗੀ ਵੱਜੀ ਕਿੱਦਾਂ ਕਿੱਦਾਂ ਲੈ ਗਏ ਤੁਹਾਡੇ ਕੋਲ ਗੋਲਡ?
ਸਰ ਪੁਰਾਣਾ ਦਸ ਦਸ ਬਾਰਾਂ ਸਾਲ ਤੋਂ ਪੁਰਾਣਾ ਸਾਡਾ ਕਾਰੋਬਾਰ ਚੱਲ ਰਿਹਾ ਸੀ ਉਹਨਾਂ ਨਾਲ।
ਹੂੰ।
ਇਹ ਫਰੈਂਡ ਸਰਕਲ ਸੀ, ਸਾਡੇ ਨਾਲ ਠੱਗੀ ਕਰਕੇ ਸਾਰੇ ਬਾਜ਼ਾਰ ਨਾਲ ਠੱਗੀ ਕਰਕੇ ਨੇ।
ਅੱਛਾ ਜੀ। ਉਹ ਵੀ ਗੋਲਡ ਦਾ ਕੰਮ ਕਰਦੇ ਸੀ?
ਹਾਂਜੀ, ਉਹ ਵੀ ਗੋਲਡ ਦਾ ਕੰਮ ਕਰਦੇ ਸੀ। ਇਹਨਾਂ ਦਾ ਇੱਕ ਫੁੱਫੜ ਆ ਸਬ ਇੰਸਪੈਕਟਰ ਤਰਨ ਤਾਰਨ ਦਾ, ਅਰਜਿੰਦਰ ਸਿੰਘ, ਉਹ ਸਾਹਿਬ ਸਾਨੂੰ ਧਮਕੀਆਂ ਲਾਉਂਦਾ ਵਾ, ਕਹਿੰਦਾ ਕਿ ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਜਿੱਥੇ ਤੁਸੀਂ ਜਾਣਾ ਭੱਜ ਲਓ, ਸਾਡਾ ਐਸਪੀ ਵਾਕਫ ਹੈ, ਸਾਡਾ ਐਸਐਸਪੀ ਵਾਕਫ ਹੈ।
ਜੀ। ਕਿੰਨਾ ਚਿਰ ਹੋ ਗਿਆ ਤੁਹਾਡੇ ਨਾਲ ਠੱਗੀ ਹੋਈ?
ਸਰ ਦੋ ਮਹੀਨੇ ਹੋ ਗਏ ਭੱਜਦੇ ਨੂੰ, ਕਦੀ ਰੋਜ਼ ਥਾਣੇ ਰੋਜ਼ ਥਾਣੇ ਰੋਜ਼ ਥਾਣੇ ਥਾਣੇ ਚੱਕਰ ਕੱਟਦੇ ਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ।
ਅੱਗੋਂ ਸਾਨੂੰ ਮੈਸੇਜ ਕਰ ਕਰਕੇ ਉਲਟੀਆਂ ਸਿੱਧੀਆਂ ਧਮਕੀਆਂ ਲਾਉਂਦਾ ਉਹ ਜੀ ਕੋ ਸੁਣਨਾ।
ਅੱਜ ਤੁਸੀਂ ਧਰਨੇ ਦੀ ਕਾਲ ਕੀ ਦਿੱਤੀ ਸੀਗੀ ਜੀ, ਪਰ ਧਰਨਾ ਲੱਗਾ ਨਹੀਂ ਗਿਆ ਤੇ ਫਿਰ
ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ ਏਸੀਪੀ ਸਾਹਿਬ ਕੋਲ ਕਿ ਤੁਸੀਂ ਧਰਨਾ ਨਾ ਲਾਓ, ਜਿਹੜੀ ਕਾਰਵਾਈ ਬਣਦੀ ਮੈਂ ਕਰਾਂਗਾ।
ਉਹ ਜਿਹੜੇ ਮੁੰਡੇ ਸੋਨਾ ਲੈ ਕੇ ਗਏ ਸੀ ਇਸ ਟਾਈਮ ਮੁੰਡੇ ਕਿੱਥੇ ਹੈਗੇ ਨੇ?
ਤੁਮ ਤੁਹਾਨੂੰ ਆਸ਼ਵਾਸਨ ਹੈਗਾ ਵੀ ਉੱਤੇ ਕਾਰਵਾਈ ਹੋਏ?
ਦੇਖੋ ਅੱਗੇ ਐਸ ਐਸਪੀ ਐਸਪੀ ਸਾਹਿਬ ਕੋਲ ਚੱਲੇ, ਦੇਖੋ ਕੀ ਬਣਦਾ।
ਉਹ ਐਸੇ ਮੁੰਡੇ ਤੇ
ਜੇ ਨਹੀਂ ਹੁੰਦੀ ਨੈਕਸਟ ਕੀ ਹੋਏ?
ਫਿਰ ਅਸੀਂ ਧਰਨਾ ਲਾਵਾਂਗੇ ਜੀ ਸਰ।
ਨਹੀਂ, ਉਹ ਹੈ
ਅਸੀਂ ਪੰਜਾਬ
ਫਿਰ ਅਸੀਂ ਧਰਨਾ ਲਾ
ਕਿੱਥੋਂ ਦੇ ਆ ਜੀ ਹੁਣ?
ਅੰਮ੍ਰਿਤਸਰ ਦੇ ਸਰ, ਉਹ ਸ਼ਰ
ਅੰਮ੍ਰਿਤਸਰ ਦੇ ਨੇ, ਆਜ਼ਾਦ ਨਗਰ ਦੇ।
ਪੰਜਾਬ
ਸ਼ਰੇਆਮ ਸਰ ਤੁਰੇ ਫਿਰਦੇ ਆ, ਕੋਈ ਕਾਰਵਾਈ ਨਹੀਂ ਹੋ ਰਹੀ। ਸਾ ਹਾਂਜੀ, ਇੱਥੋਂ ਦੇ ਆ, ਇੱਥੋਂ ਦੀ ਆ।
ਇੱਥੋਂ ਦੇ ਇਹ ਇੱਥੇ ਹੀ ਹੈ, ਪਰ ਇਹਨੇ ਫਰਾਰ ਫਰੂਰ ਨਹੀਂ ਹੋਏ, ਇੱਥੇ ਹੀ ਤੁਰੇ
ਠੀਕ।
ਨਾ ਨਾ, ਇੱਥੇ ਹੀ ਆ ਸਰ, ਇੱਥੇ ਹੀ ਆ।
ਫਿਰਦੇ।
ਦੁਕਾਨ ਹੈ।
ਹਾਂਜੀ, ਪੱਕੇ ਬਿੱਲ ਲਾਏ ਸਰ, ਸਾਰੇ ਪੱਕੇ ਬਿੱਲ ਦਿੱਤੇ ਆ, ਸਾਰਾ ਕੁਝ ਦਿੱਤਾ ਨਾਲ ਵਿਦ ਪ੍ਰੂਫ ਸਭ ਕੁਝ ਪਿਆ ਸਾਡੇ ਕੋਲ। ਐਸਪੀ ਸਾਹਿਬ ਹਾਂਜੀ, ਪੱਕੇ ਪ੍ਰੂਫ ਲੱਗੇ ਸਰ ਸਾਰੇ।
ਤੁਹਾਡੇ ਨਾਲ ਕਿੰਨੀ ਦੀ ਠੱਗੀ ਹੋਈ?
ਚਾਰ ਸੌ ਇਕਾਹਠ ਗ੍ਰਾਮ ਸੋਨੇ ਦੀ ਉਹਦੀ ਕੀਮਤ ਹੈਗੀ ਹੈ ਜੀ ਚੌਂਹਠ ਲੱਖ ਰੁਪਏ।
ਮੇਰਾ ਨਾਮ ਮਨਦੀਪ ਸਿੰਘ ਹੈ। ਇਹ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਏਸੀਪੀ ਸਾਹਿਬ ਨੇ ਸਾਨੂੰ ਬਹੁਤ ਜ਼ਿਆਦਾ ਭਰੋਸਾ ਦਿੱਤਾ ਹੈ। ਉਹਨਾਂ ਕੋਲ ਰਿਪੋਰਟ ਜਿਹੜੀ ਆ ਦੋ ਕੁ ਦਿਨ ਪਹਿਲਾਂ ਹੀ ਪਹੁੰਚੀ ਆ ਸਾਰੀ ਸਾਈਨ ਹੋ ਕੇ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬੇਫਿਕਰ ਹੋ ਜਾਓ, ਅੱਜ ਦੇ ਅੱਜ ਹੀ ਉਹ ਫਾਰਵਰਡ ਕਰ ਰਹੇ ਆ ਤੇ ਸਾਨੂੰ ਉਹਨਾਂ ਤੇ ਬੜਾ ਭਰੋਸਾ ਵਾ। ਇੱਕ ਆਈਪੀਐਸ ਅਫਸਰ ਹੈ ਤੇ ਸਾਨੂੰ ਨਹੀਂ ਲੱਗਦਾ ਕਿ ਸਾਡੀ ਫਾਈਲ ਅੱਜ ਰੁਕੇਗੀ ਇੱਥੇ। ਤੇ ਫਿਲਹਾਲ ਅਸੀਂ ਸਾਰੇ ਐਸਪੀ ਆਫਿਸ ਜਾ ਰਹੇ ਹਾਂ, ਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਉੱਥੇ ਜਾ ਕੇ ਹੀ ਬਾਕੀ ਦੀ ਐਸਪੀ ਸਾਹਿਬ ਨਾਲ ਗੱਲ ਕਰਾਂਗੇ। ਬਾਕੀ ਅਸੀਂ ਪੁਲਿਸ ਦੀ ਕਾਰਵਾਈ ਦੇ ਵਿੱਚ ਅਸੀਂ ਪੁਲਿਸ ਨੂੰ ਨਹੀਂ ਗਲਤ ਕਹਿ ਰਹੇ ਕਿ ਇਹਨਾਂ ਨੇ ਗਲਤ ਕੀਤਾ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਦੂਜਾ ਧਿਰ ਸੀ ਨਾ, ਉਹ ਬਾਰ-ਬਾਰ ਪੁਲਿਸ ਨੂੰ ਕਨਫਿਊਜ਼ ਕਰਨ ਵਾਸਤੇ ਹਾਈ ਕੋਰਟ ਰਿਟਾਂ ਪਾਈ ਜਾ ਰਿਹਾ ਸੀ ਕਿ ਕਦੀ ਪੁਲਿਸ ਉਹਨਾਂ ਦਾ ਸਾਥ ਨਹੀਂ ਦੇ ਰਹੀ, ਕਦੀ ਪੁਲਿਸ ਉਹਨਾਂ ਨਾਲ ਧੱਕਾ ਕਰ ਰਹੀ। ਮਤਲਬ ਕਿ ਪੁਲਿਸ ਨੂੰ ਜ਼ਿਆਦਾ ਕਨਫਿਊਜ਼ ਕਰਨ ਵਾਸਤੇ ਉਹਨਾਂ ਨੇ ਕੇਸ ਨੂੰ ਡਿਲੇ ਕੀਤਾ ਗਿਆ ਹੈ। ਉਹ ਸਾਰੀਆਂ ਤੁਹਾਨੂੰ ਇਨਫੋਰਮੇਸ਼ਨ ਉੱਥੋਂ ਮਿਲ ਜਾਣਗੀਆਂ। ਏਸੀਪੀ ਸਾਹਿਬ ਵੱਲੋਂ ਸਾਨੂੰ ਪੂਰਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਅੱਜ ਦੇ ਅੱਜ ਹੀ ਸਾਰੀ ਕਾਰਵਾਈ ਕਰ ਦਿੱਤੀ ਜਾਏਗੀ।
ਠੀਕ ਹੈ।
ਇਹ ਜੀ ਇੱਥੋਂ ਅ, ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਦੋ ਭਰਾ ਜਿਹੜੇ ਸੀ, ਅਮਨਦੀਪ ਸਿੰਘ ਤੇ ਮਨਦੀਪ ਸਿੰਘ, ਅ, ਉਹਨਾਂ ਦੇ ਖਿਲਾਫ ਕੁਝ ਕੰਪਲੇਂਟ ਸਾਨੂੰ ਮਿਲੀਆਂ ਸੀ। ਇਹ ਬਾਜ਼ਾਰ ਦੇ ਵਿੱਚੋਂ ਕਾਫੀ ਸੁਨਿਆਰਿਆਂ ਨਾਲ ਜਿਹੜਾ ਸੋਨੇ ਦੀ ਠੱਗੀ ਮਾਰ ਕੇ ਜਿਹੜੇ ਆ ਫਰਾਰ ਹੋ ਗਏ ਨੇ, ਜਿਹਦੇ ਸੰਬੰਧ 'ਚ ਇਹਨਾਂ ਨੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਨੂੰ ਕੰਪਲੇਂਟ ਮੂਵ ਕੀਤੀਆਂ ਸੀ, ਜੋ ਸਾਰੀਆਂ ਕੰਪਲੇਂਟਾਂ ਦੀ ਪੜਤਾਲ ਜਿਹੜੀ ਆ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਤੇ ਸਰ, ਕੀ ਇਹ ਜਿਹੜੇ ਦੋਵੇਂ ਬੰਦੇ ਦੋਸ਼ੀ ਪਾਏ ਗਏ ਉਹਦੇ?
ਜੀ, ਇਹ ਪ- ਇਹਦੀ ਜਿਹੜੀ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਅੱਜ ਇਕੱਠੇ ਹੋ ਕੇ ਕਿਹਾ ਗਿਆ ਸੀ ਕਿ ਸਾਡੇ ਜਿਹੜੀ ਇਹ ਦਰਖਾਸਤਾਂ ਦਾ ਨਿਪਟਾਰਾ ਜਿਹੜਾ ਜਲਦੀ ਕੀਤਾ ਜਾਵੇ। ਉਹਨਾਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਜਲਦੀ ਇਹਨਾਂ ਦੀ ਜਿਹੜੀ ਆ ਦਰਖਾਸਤਾਂ ਦੀ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਕਹਿੰਦੇ ਵੀ ਅਜੇ ਵੀ ਬਾਹਰ ਬਾਜ਼ਾਰ 'ਚ ਘੁੰਮਦੇ ਨੇ, ਧਮਕੀਆਂ ਵਗੈਰਾ ਵੀ ਦਿੰਦੇ ਆ, ਉੱਤੇ ਕਾਰਵਾਈ ਕੀਤੀ ਜਾਏਗੀ ਜਾਂ ਧਮਕੀਆਂ ਦਿੰਦੇ ਆ?
ਬਿਲਕੁਲ ਜੀ, ਕਿਸੇ ਨੂੰ ਵੀ ਇਸ ਤਰ੍ਹਾਂ ਦਾ ਲਾਅ ਐਂਡ ਆਰਡਰ ਆਪਣੇ ਹੱਥ 'ਚ ਲੈਣ ਨਹੀਂ ਦਿੱਤਾ ਜਾਵੇਗਾ ਤੇ ਜਿਹੜੀ ਆ ਫੇਅਰ ਇਨਵੈਸਟੀਗੇਸ਼ਨ ਜਿਹੜੀ ਇਸ ਚੀਜ਼ ਦੀ ਜਿਹੜੀ ਕੀਤੀ ਜਾਵੇਗੀ।
ਜਿਹੜੇ ਠੱਗੀ ਮਾਰ ਕੇ ਗਏ, ਉਹਨਾਂ ਨਾਲ ਗੱਲਬਾਤ ਇਹ ਤੁਹਾਡੀ ਜਾਂ ਰਾਬਤਾ ਆਇਆ ਕਰਨਾ?
ਬਿਲਕੁਲ, ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਗਏ ਆ, ਦਰਖਾਸਤਕਰਤਾ ਦੇ ਵੀ ਬਿਆਨ ਤੇ ਹੋਰ ਬਾਜ਼ਾਰ ਦੇ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਗਏ ਤੇ ਇਹਦੀ ਪੜਤਾਲ ਜਿਹੜੀ ਆ ਮੁਕੰਮਲ ਕਰਕੇ ਜਲਦੀ ਜਿਹੜੀ ਆ ਭੇਜੀ ਜਾਵੇਗੀ ਅੱਗੇ।